ਭਗਵਾਨ ਵਾਲਮੀਕੀ ਸਭਾ ਸ਼ਹਿਰੀ ਅਤੇ ਦਿਹਾਤੀ ਵੱਲੋਂ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਉਤਸਵ ਦੇ ਸੰਬੰਧ ਵਿੱਚ ਸਭਰਵਾਲ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਇਆ ਗਿਆ ਵਿਸ਼ਾਲ ਲੰਗਰ।
ਅੱਜ ਜੋ ਲੰਗਰ ਲਗਾਇਆ ਗਿਆ ਸਭਰਵਾਲ ਪਰਿਵਾਰ ਵੱਲੋਂ ਭਗਵਾਨ ਵਾਲਮੀਕੀ ਸਭਾ ਸ਼ਹਿਰੀ ਤੇ ਦਿਹਾਤੀ ਦੇ ਮਾਧਿਅਮ ਤੋਂ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਬੜੀ ਸ਼ਰਧਾ ਅਤੇ ਹਰਸ਼ੋਉੱਲਾਸ ਨਾਲ ਇਹ ਦਿਨ ਮਨਾਇਆ ਜਾਂਦਾ ਜੀ, ਔਰ ਸਾਰੇ ਦੇਸ਼ ਵਾਸੀਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਜੀ ਸਭਰਵਾਲ ਪਰਿਵਾਰ।
ਕਿੰਨੇ ਕੁ ਸਾਲ ਤੋਂ ਇਸ ਤਰ੍ਹਾਂ ਦਾ ਪ੍ਰੋਗਰਾਮ ਚੱਲ ਰਿਹਾ?
ਇਹ ਪਰਿਵਾਰ ਜੋ ਪ੍ਰੋਗਰਾਮ ਚੱਲ ਰਿਹਾ ਜੀ, ਸਾਡੇ ਅ, ਦਾਦਾ ਜੀ ਨੇ ਸ਼ੁਰੂ ਕਰਵਾਇਆ ਸੀਗਾ ਜੀ, ਅ, ਆਪਣੇ ਸੰਤ ਮਦਨ ਸਾਈਂ ਜੀ ਔਰ ਸ਼੍ਰੀ ਸੋਹਣ ਲਾਲ ਸਭਰਵਾਲ ਜੀ।
ਕਿਹੜੀ ਜਗ੍ਹਾ ਕਿਹੜੀ ਹੈ?
ਇਹ ਭਗਵਾਨ ਵਾਲਮੀਕੀ ਮੰਦਿਰ, ਜਲੰਧਰ, ਨਜ਼ਦੀਕ ਟੀਵੀ ਸੈਂਟਰ, ਗੁਜਰਾਲ ਨਗਰ। ਇੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਲਗਾਇਆ ਗਿਆ।
ਆਪਣਾ
ਜੈ ਵਾਲਮੀਕੀ, ਹਰ ਹਰ ਵਾਲਮੀਕੀ ਔਰ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੀਆਂ ਬਹੁਤ ਸਾਰੀਆਂ ਸ਼ੁਭਕਾਮਨਾਵਾਂ, ਬਹੁਤ ਸਾਰੀਆਂ ਵਧਾਈਆਂ। ਤੇ ਸਭਰਵਾਲ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇੱਥੇ ਲੰਗਰ ਦਾ ਆਯੋਜਨ ਕੀਤਾ ਗਿਆ ਹੈ ਔਰ ਨਾਲ ਦੇ ਨਾਲ ਆਪਣੇ ਜਿਹੜੇ ਪ੍ਰੋਮੀਨੈਂਟ ਸ਼ਖਸੀਅਤ ਹੈ ਇੱਥੇ ਬੁਲਾ ਕੇ ਜੋ ਇਹਨਾਂ ਦਾ ਹੌਸਲਾ ਅਫਜ਼ਾਈ ਔਰ ਜੋ ਇੱਜ਼ਤ ਅਫਜ਼ਾਈ ਕਰਦੇ ਹੈ, ਤਾਂ ਮੈਂ ਸਭਰਵਾਲ ਪਰਿਵਾਰ ਦੇ ਲਈ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਸਾਰੇ ਇਹ ਚੜ੍ਹਦੀ ਕਲਾ 'ਚ ਰਹਿਣ ਤੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਹਮੇਸ਼ਾ ਇਹਨਾਂ ਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖੇ। ਜਿਹੜੀ ਡਿਊਟੀ ਇਹਨਾਂ ਦੀ ਲੱਗੀ ਹੋਈ ਹੈ ਜੋ ਪ੍ਰਮਾਤਮਾ ਵੱਲੋਂ, ਉਹਨੂੰ ਨਿਭਾਉਂਦੇ ਰਹਿਣ ਔਰ ਨਾਲ ਦੇ ਨਾਲ ਜਿਹੜੀਆਂ ਇਦਾਂ ਹੀ ਸੰਗਤਾਂ ਨੂੰ ਬੁਲਾ ਕੇ ਨਿਹਾਲ ਕਰਦੇ ਰਹਿਣ। ਸਾਨੂੰ ਧੰਨਵਾਦੀ ਹਾਂ, ਇਹਨਾਂ ਨੇ ਇੱਥੇ ਬੁਲਾ ਕੇ ਜੋ ਮਾਣ ਇੱਜ਼ਤ ਦਿੱਤਾ ਹੈ ਉਹਦੇ ਲਈ ਵੀ ਧੰਨਵਾਦੀ ਹਾਂ, ਧੰਨਵਾਦੀ ਹਾਂ ਜੋ ਲੰਗਰ ਰਾਹੀਂ ਲੋਕਾਂ ਦੀ ਜਿਹੜੀ ਇਹ ਸੇਵਾ ਕਰਦੇ ਪਏ ਨੇ। ਤਾਂ ਮੈਂ ਸਭਰਵਾਲ ਪਰਿਵਾਰ ਲਈ ਦੁਬਾਰਾ ਤੋਂ ਇਹਨਾਂ ਦੇ ਬੱਚਿਆਂ ਤੱਕ ਦੇ ਲਈ ਬੇਨਤੀ ਕਰਦਾ ਕਿ ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤ ਰੱਖੇ। ਬਹੁਤ ਬਹੁਤ ਧੰਨਵਾਦ।
ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਉਤਸਵ ਤੇ ਅੱਜ ਪੂਰਨਿਮਾ ਦਾ ਦਿਨ ਹੈ, ਬਹੁਤ ਵੱਡਾ ਦਿਨ, ਕਿਉਂਕਿ ਸਾਡੇ ਜਿਹੜੇ ਦੇਵੀ ਦੇਵਤਾ ਨੇ, ਸਾਡੇ ਜਿਹੜੇ ਭਗਵਾਨ ਨੇ, ਉਹ ਵੱਡੇ ਦਿਨ ਹੀ ਪ੍ਰਕਾਸ਼ ਆਉਂਦੇ ਨੇ। ਤੁਸੀਂ ਦੇਖ ਲਿਆ ਵੀ ਅਗਲਾ ਜਿਹੜਾ ਪੂਰਨਿਮਾ ਨੇ ਉਹ ਗੁਰੂ ਨਾਨਕ ਦੇਵ ਜੀ ਦਾ ਬਰਥਡੇ। ਸੋ ਬਹੁਤ ਵੱਡਾ ਦਿਨ ਹੈ, ਸਨਾਤਨ ਧਰਮ ਵਾਸਤੇ ਬਹੁਤ ਵੱਡਾ ਦਿਨ ਹੈ ਅੱਜ। ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦਾ ਪ੍ਰਕਾਸ਼ ਉਤਸਵ। ਖਾਸ ਕਰਕੇ ਜਲੰਧਰ ਦੇ ਵਿੱਚ ਤਾਂ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ। ਕੱਲ ਅਸੀਂ ਸਭ ਲੋਕਾਂ ਨੇ ਸ਼ੋਭਾ ਯਾਤਰਾ ਦਾ ਆਨੰਦ ਮਾਣਿਆ, ਅੱਜ ਪ੍ਰਕਾਸ਼ ਉਤਸਵ ਮਨਾ ਰਹੇ ਹਾਂ। ਸੋ ਮੈਂ ਭਗਵਾਨ ਵਾਲਮੀਕੀ ਜੀ ਅੱਗੇ ਇਹੀ ਅਰਦਾਸ ਕਰਦਾ ਕਿ ਇਸੇ ਤਰੀਕੇ ਹੀ ਸਾਨੂੰ ਆਪਣਾ ਆਸ਼ੀਰਵਾਦ ਦੇਣ। ਸਭਰਵਾਲ ਪਰਿਵਾਰ ਹਰ ਸਾਲ ਇੱਦਾਂ ਹੀ ਬਹੁਤ ਖੂਬਸੂਰਤ ਆਯੋਜਨ ਕਰਦੇ ਨੇ ਔਰ ਮੈਨੂੰ ਵੀ ਹੁਣ ਹਰ ਸਾਲ ਆਉਣ ਦਾ ਮੌਕਾ ਮਿਲਣਾ ਇੱਥੇ, ਕਿਉਂਕਿ ਇਹਨਾਂ ਨੇ ਮੈਨੂੰ ਅਪਣਾ ਲਿਆ। ਸੋ ਮੈਂ ਇੱਕ ਵਾਰੀ ਫਿਰ ਸਾਰੇ ਹੀ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਸ ਬਹੁਤ ਵੱਡੇ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ। ਜੈ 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 ਵਾਲਮੀਕੀ, ਹਰ ਹਰ ਵਾਲਮੀਕੀ।